ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਬਿਰਧ ਬਾਬਾ, ਜੋਤ ਉਹੀ ਹੈ, ਕਾਇਆ ਬਦਲ ਗਈ। ਜੋਤ ਓਹਾ ਜੁਗਤ ਸਾਇ, ਸਹਿ ਕਾਇਆ ਫੇਰ ਪਲਟੀਐ। ਜੋਤ ਤੇ ਉਹੀ ਹੈ, ਕਾਇਆ ਬਦਲੀ ਹੋਈ ਹੈ। ਉਸ ਕਾਇਆ ਦਾ ਨਾਂ ਹੈ ਬਿਰਧ ਬਾਬਾ ਗੁਰੂ ਅਮਰਦਾਸ। ਇਹ ਨੰਗੇ ਪੈਰੀ ਦਰਿਆਏ ਬਿਆਸਾ ਨੂੰ ਅਬੂਰ ਕਰਕੇ ਗੋਬਿੰਦਵਾਲ ਪਹੁੰਚੇ, ਸਿਰਫ ਇੱਕ ਪੁੱਤਰ ਦੀ ਭਿਕਸ਼ਾ ਲੈਣ, ਔਲਾਦ ਦਾ ਵਰ ਲੈਣ ਵਾਸਤੇ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਕਿਸੇ ਨੇ ਆ ਕੇ ਦੱਸਿਆ, ਮੁਗਲੇ ਆਜ਼ਮ ਅਕਬਰ ਆਇਆ ਹੈ, ਆਪਣਾ ਲਾਓ ਲਸ਼ਕਰ ਨਾਲ ਨਹੀਂ ਲਿਆਇਆ, ਬਹੁਤ ਥੋੜੇ ਹੀ ਲਿਆਇਆ। ਰਸਤੇ ਦੇ ਸਫ਼ਰ ਦੇ ਜੋ ਕੁਝ ਇਸ ਨੂੰ ਲੋੜ ਸੀ ਉਹੀ ਸਾਜ਼ੋ ਸਮਾਨ ਹੈ। ਮਹਾਰਾਜ ਆਪ ਦੇ ਦਰਬਾਰ ਦੇ ਚ ਨੰਗੇ ਪੈਰੀ ਆਇਆ ਹੈ। ਮਹਾਰਾਜ ਦੇ ਮੁਖਾਰਬਿੰਦ ਤੋਂ ਨਿਕਲਿਆ, ਪਹਿਲੇ ਪੰਗਤ ਪਾਛੇ ਸੰਗਤ। ਪਹਿਲੇ ਪੰਗਤ ਦੇ ਚ ਉਹਨੂੰ ਬਿਠਾਓ। ਮਰਿਆਦਾ ਬਣਾ ਰੱਖੀ ਸੀ ਗੁਰੂ ਅਮਰਦਾਸ ਜੀ ਨੇ। ਐਸੀ ਸਖਤ ਮਰਿਆਦਾ ਕਿਉਂ ਕੀਤੀ? ਉਹਨਾਂ ਦਿਨਾਂ ਲੋਕੀ ਪੈਦਲ ਆਉਂਦੇ ਸਨ, ਰਸਤੇ 'ਚ ਕੋਈ ਢਾਬੇ ਨਹੀਂ ਸਨ, ਹੋਟਲ ਰੈਸਟੋਰੈਂਟ ਨਹੀਂ ਸਨ। ਲੋਕੀ ਭੁਜੇ ਛੋਲੇ ਨਾਲ ਰੱਖ ਲੈਂਦੇ ਸਨ ਜਾਂ ਕੋਈ ਘਿਓ ਦੀਆਂ ਤਲੀਆਂ ਹੋਈਆਂ ਚੀਜ਼ਾਂ ਰੱਖ ਲੈਂਦੇ ਸਨ, 2-4 ਦਿਨ ਰਸਤੇ ਦਾ ਭੋਜਨ ਚਲੇ। ਲੰਬੀ ਮੁਸਾਫਰਤ ਪੈਦਲ ਜਾਂ ਘੋੜਿਆਂ ਤੇ ਜਾਂ ਊਠਾਂ ਤੇ। ਮਹਾਰਾਜ ਨੇ ਆਖਿਆ ਨਹੀਂ, ਪਹਿਲੇ ਪੇਟ ਦੇ ਭੋਜਨ ਜਾਣਾ ਚਾਹੀਦਾ, ਫਿਰ ਭਜਨ ਦੀ ਗੱਲ, ਭੂਖੇ ਭਗਤ ਨਾ ਕੀਜੈ। ਦੂਸਰਾ, ਸਾਡੇ ਦੇਸ਼ ਦੇ ਵਿੱਚ ਵਰਨ ਵੰਡ ਸੀ, ਖੱਤਰੀਆਂ ਦੀ ਪੰਗਤ ਅਲੱਗ, ਸ਼ੂਦਰਾਂ ਦੀ ਅਲੱਗ, ਬ੍ਰਾਹਮਣਾਂ ਦੀ ਅਲੱਗ, ਵੈਸ਼ਾਂ ਦੀ ਅਲੱਗ, ਫਿਰ ਉਹਦੇ 'ਚ ਧਨਵਾਨ ਰਾਜੇ ਅਲੱਗ, ਪਰਜਾ ਅਲੱਗ। ਤੋ ਸਤਿਗੁਰ ਨੇ ਕਿਹਾ ਨਹੀਂ, ਰਾਣਾ ਰੰਕ ਬਰਾਬਰੀ, ਇਹ ਸਭ ਖਤਮ, ਇਹ ਸਿਲਸਿਲਾ ਖਤਮ। ਪੰਗਤ ਵਿੱਚ ਬੈਠਾ ਪਹਿਲੀ ਦਫਾ ਇਸ ਨੂੰ ਪਤਾ ਚੱਲਿਆ ਭੋਜਨ ਦਾ ਵੀ ਐਸਾ ਸਵਾਦ ਆਉਂਦਾ ਹੈ, ਅਗਰ ਭਜਨ ਕੀਤਿਆਂ ਭੋਜਨ ਬਣਾਇਆ ਜਾਏ, ਭਜਨ ਦੀਆਂ ਲਹਿਰਾਂ ਭੋਜਨ ਦੇ ਵਿੱਚ ਵੀ ਸਮਾ ਜਾਂਦੀਆਂ ਨੇ, ਉਸ ਭੋਜਨ ਦਾ ਵੀ ਅਗੰਮੀ ਰਸ ਬਣ ਜਾਂਦਾ ਹੈ। ਬਸ਼ਰਤੇ ਹਲਵਾਈ ਨਾ ਬਣਾਉਂਦੇ ਹੋਣ, ਮਜ਼ਦੂਰੀ ਤੇ ਨਾ, ਭਾਵਨਾ ਨਾਲ ਬਣਦੀ ਹੋਵੇ। ਉਹ ਗੱਲ ਅੱਜ ਕੱਲ੍ਹ ਰਹੀ ਨਹੀਂ ਇਤਨੀ। ਭਾਵਨਾ ਨਾਲ ਬਣਾਇਆ ਜਾਏ, ਸ਼ਰਧਾ ਨਾਲ ਬਣਾਇਆ ਜਾਏ, ਵਾਹਿਗੁਰੂ ਵਾਹਿਗੁਰੂ ਜਪਦਿਆਂ ਬਣਾਇਆ ਜਾਏ, ਐਸਾ ਭੋਜਨ ਵੀ ਜਦ ਮੂੰਹ ਦੇ ਚ ਜਾਏਗਾ ਤਾਂ ਅੰਮ੍ਰਿਤ ਰਸ ਹੈ, ਉਹਦੇ ਚ ਵੀ ਅਗੰਮੀ ਰਸ ਆਉਂਦਾ ਹੈ। ਔਲਾਦ ਨਾ ਹੋਵੇ, ਬੜੇ ਬੜੇ ਰਾਜੇ ਮਹਾਰਾਜੇ ਤੜਪਦੇ ਦੇਖੇ ਗਏ। ਵਿਆਹਣ ਯੋਗ ਹੋ ਗਿਆ, ਵਰ ਨਹੀਂ ਹੈ, ਤੜਪਣਾ ਹੈ, ਤੜਪਣਾ ਹੈ। ਮਾਸੂਮ ਬੱਚਾ ਹੈ, ਸਿਰ ਤੇ ਮਾਂ ਨਹੀਂ ਰਹੀ, ਪਿਓ ਨਹੀਂ ਰਿਹਾ, ਯਤੀਮ। ਕਹਿ ਦਿੰਦੇ।